ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਹਲਕਾ ਭੋਆ ਦਾ ਪਿੰਡ ਹੈਗਾ ਕੀੜੀ ਖੁਰਦ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ। ਇੱਥੇ ਦੱਸ ਦਈਏ ਕਿ ਦੇਰ ਰਾਤ ਕੱਲ੍ਹ ਜਿਹੜਾ 8:30 ਤੋਂ ਲੈ ਕੇ 9 ਵਜੇ ਦੇ ਵਿਚਕਾਰ ਇੱਥੇ ਇੱਕ ਦੁਕਾਨ ਹੈਗੀ ਹੈ, ਡੇਲੀ ਨੀਡ ਸਟੋਰ, ਕਰਿਆਨਾ ਜਿਹੜੀ ਦੁਕਾਨ ਹੈਗੀ ਕਰਿਆਨੇ ਦੀ। ਦੱਸ ਦਈਏ ਕਿ ਉੱਥੇ ਕੁਝ ਸ਼ਰਾਰਤੀ ਯੁਵਕਾਂ ਵੱਲੋਂ, ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਦੁਕਾਨਦਾਰ ਤੇ ਹਮਲਾ ਕੀਤਾ। ਤਸਵੀਰਾਂ ਦਿਖਾ ਰਿਹਾ ਨਾਲ ਦੀ ਸਕਰੀਨ ਤੇ, ਸੀਸੀਟੀਵੀ ਜਿਹੜੀ ਹੈਗੀ ਉਹ ਵੀ ਸਾਹਮਣੇ ਹੈ, ਸੀਸੀਟੀਵੀ ਦਿਖਾ ਸਕਦੇ ਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਜਿਹੜਾ ਚੌਂਕ ਹੈ, ਚੌਂਕ ਦੇ ਕੁਝ ਹੀ ਦੂਰੀ ਤੇ ਜਿਹੜਾ ਪੁਲਿਸ ਦਾ ਨਾਕਾ ਵੀ ਹੈਗਾ। ਕਹਿ ਸਕਦੇ ਕੁਝ ਹੀ ਦੂਰੀ ਤੇ ਨਾਕੇ ਦੇ ਦੌਰਾਨ ਵੀ ਜਿਹੜਾ ਬਿਲਕੁਲ ਨਜ਼ਦੀਕ ਹੋਣ ਤੇ ਵੀ ਜਿਹੜਾ ਇੱਥੇ ਹਮਲਾ ਹੋ ਜਾਂਦਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਸੀਸੀਟੀਵੀ, ਕਿਵੇਂ ਤੇਜ਼ਧਾਰ ਹਥਿਆਰ ਨਾਲ ਜਿਹੜਾ ਇੱਕ ਨੌਜਵਾਨ ਵੱਲੋਂ ਜਿਹੜਾ ਹਮਲਾ ਕੀਤਾ ਗਿਆ। ਤੇ ਇਹ ਵੀ ਦੱਸ ਦਈਏ ਕਿ ਜਦੋਂ ਹਮਲਾ ਕੀਤਾ ਜਾਂਦਾ ਤੇ ਇਹ ਨੌਜਵਾਨ ਕਿਸੇ ਨਾ ਕਿਸੇ ਢੰਗ ਨਾਲ ਜਿਹੜੇ ਲੋਕਾਂ ਦੇ ਕਾਬੂ ਆ ਜਾਂਦਾ, ਜਿਹੜੇ ਹੋਰ ਨਾਲ ਸੀਗੇ ਉਹ ਗੱਡੀ ਨੂੰ ਭਜਾਉਣ ਵਿੱਚ ਕਾਮਯਾਬ ਹੋ ਜਾਂਦੇ ਨੇ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਸੀਸੀਟੀਵੀ ਵੀ ਤੇ ਲਾਈਵ ਤਸਵੀਰਾਂ ਵੀ ਜਿਹੜੀਆਂ ਮੌਕੇ ਦੀਆਂ ਹੈਗੀਆਂ ਵੀ ਉੱਥੇ ਕਿਵੇਂ ਜਿਹੜਾ ਇਹ ਹਮਲਾ ਹੋਇਆ। ਦੱਸ ਦਈਏ ਕਿ ਜਿਹੜਾ ਯੁਵਕ ਸੀਗਾ ਜਿਹਦੇ ਸੱਟ ਲੱਗੀ ਆ, ਕਾਫੀ ਕਹਿੰਦੇ ਗੰਭੀਰ ਸੱਟ ਲੱਗੀ ਹੈ, ਉਹਨੂੰ ਪਹਿਲੇ ਅੰਮ੍ਰਿਤਸਰ, ਪਠਾਨਕੋਟ ਲਿੱਤਾ ਗਿਆ ਸੀਗਾ, ਜਿੱਥੋਂ ਉਸ ਨੂੰ ਰੈਫਰ ਕੀਤਾ ਗਿਆ ਅੰਮ੍ਰਿਤਸਰ ਦੇ ਵਿੱਚ, ਜਿੱਥੇ ਉਹਦਾ ਇਲਾਜ ਵੀ ਚੱਲ ਰਿਹਾ। ਇਹਨਾਂ ਲੋਕਾਂ ਨੇ ਮੰਗ ਕੀਤੀ ਹੈ ਪੁਲਿਸ ਪ੍ਰਸ਼ਾਸਨ ਤੋਂ ਕਿ ਇਹੋ ਜਿਹੇ ਆਰੋਪੀਆਂ ਦੇ ਉੱਤੇ ਜਿਹੜੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਆਰੋਪੀ ਜਿਹੜਾ ਪੁਲਿਸ ਦੇ ਹਵਾਲੇ ਵੀ ਕਹਿੰਦੇ ਕੀਤਾ ਗਿਆ ਆ। ਆਪਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਫੋਨ ਰਾਹੀਂ ਪੁਲਿਸ ਪ੍ਰਸ਼ਾਸਨ ਦੇ ਨਾਲ, ਜਿਹੜੇ ਐਸਐਚਓ ਉੱਥੇ ਹੈਗੇ, ਲੇਕਿਨ ਉਹਨਾਂ ਵੱਲੋਂ ਕਿਸੇ ਕਾਰਨ, ਹੋ ਸਕਦਾ ਕੋਈ ਕਾਰਨ ਹੋਏ ਜਿਸ ਕਰਕੇ ਉਹਨਾਂ ਨੇ ਫੋਨ ਨਹੀਂ ਚੱਕਿਆ। ਇਸ ਤੋਂ ਬਾਅਦ ਇਹ ਵੀ ਦੱਸ ਦਿਆਂ ਕਿ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੀ ਪਹੁੰਚੇ ਸੀਗੇ ਇਹਨਾਂ ਦਾ ਪਤਾ ਲੈਣ ਵਾਸਤੇ। ਉਹਨਾਂ ਨੇ ਵੀ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਕਹੀ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਤੇ ਪੁਲਿਸ ਨੂੰ ਚੰਗੀ ਤਰ੍ਹਾਂ ਜਿਹੜੀ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜੇ ਲੋਕ ਹੈਗੇ ਨੇ, ਹੋ ਸਕਦਾ ਕੋਈ ਨਸ਼ੇ ਦੇ ਵਿੱਚ ਹੋਣ, ਚਿੱਟਾ ਆਦਿ ਦਾ ਕੋਈ ਸੇਵਨ ਨਾ ਕੀਤਾ ਹੋਏ, ਜਿਹੜੇ ਤੇਜ਼ਧਾਰ ਹਥਿਆਰ ਲੈ ਕੇ ਸਿੱਧਾ ਪੈ ਗਏ ਨੇ। ਤੇ ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਪਠਾਨਕੋਟ ਦੇ ਵਿੱਚ ਹੋਵੇ ਚਾਹੇ ਭੋਆ ਹਲਕਾ ਹੋਏ, ਆਮ ਦੇਖਣ ਨੂੰ ਮਿਲ ਰਹੀਆਂ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਇਹਨਾਂ ਲੋਕਾਂ ਨਾਲ ਕੀਤੀ ਹੋਈ, ਕੀ ਮੰਗ ਹੈ ਇਹਨਾਂ ਦੀ। ਇਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਤੇ ਇਹਨਾਂ ਵੱਲੋਂ ਜਿਹੜਾ ਰੋਡ ਤੇ ਧਰਨਾ ਵੀ ਦਿੱਤਾ ਜਾਏ। ਗੱਲਬਾਤ ਸੁਣਾਉਂਦੇ ਨਾਲ ਕੀਤੀ ਹੋਈ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਵੀ ਗੱਲਬਾਤ ਕੀਤੀ ਹੋਈ ਸੁਣਾਉਂਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਰਮਨ ਕੁਮਾਰ।
ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਦੁਕਾਨ ਤੇ ਲੱਗੇ ਦਾ ਕੰਮ ਕਰਦਾ ਦੁਕਾਨ।
ਕਿਹੜੀ ਦੁਕਾਨ ਤੇ?
ਹਾਂਜੀ, ਕਰਿਆਨੇ ਦੀ, ਪ੍ਰਧਾਨ ਦੀ ਦੁਕਾਨ ਜਿਹੜੀ ਅੱਡੇ ਤੇ।
ਕੀ ਗੱਲਬਾਤ ਹੋਈ ਹੈ ਪ੍ਰਧਾਨ ਦੀ ਦੁਕਾਨ ਤੇ ਕੱਲ੍ਹ?
ਗੱਲਬਾਤ ਜੀ, ਉਹ ਮੁੰਡਾ ਆਇਆ, ਕਹਿੰਦਾ ਜੀ 1000 ਰੁਪਏ ਚਾਹੀਦਾ। ਉਹਨੂੰ ਕਿਹਾ ਵੀ 10 ਰੁਪਏ ਚਾਰਜ ਲੱਗਣਾ।
ਤੇ ਉਹਨੇ ਜੀ ਗਾਲ ਕੱਢੀ ਤੀ ਮੁੰਡੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਗੁੱਲ ਮੁੱਕੀ, ਉਹ ਮੁੰਡਾ ਜਿਹੜਾ ਗੱਡੀ ਵਿੱਚ ਆ, ਉਹਨੇ ਫੋਨ ਕੀਤਾ, ਬਲਮਾਸ ਮੰਗਾਏ, ਉਹ ਮੁੰਡਾ ਆਇਆ, ਉਹਨੂੰ ਫਟਾਫਟ ਕਰਚ ਕੱਢੀ ਤੇ ਉਹਨੇ ਬਾਂਹ ਦੇ ਇਹ ਗੁੱਟ ਪੂਰਾ ਹੀ ਸਮਝ ਲਓ ਲਾਹ ਹੀ ਦਿੱਤੇ ਰਿਹਾ। ਇਹਨੇ ਪਠਾਨਕੋਟ ਜਵਾਬ ਦੇ ਦਿੱਤਾ, ਜਾਈ ਅੰਮ੍ਰਿਤਸਰ ਉਹਦਾ ਇਲਾਜ ਹੋ ਰਿਹਾ ਜੀ।
ਕਿਹਦੇ ਕਿਹਦੇ ਮਾਰੀ ਕਿਰਚ?
ਸੁਲਿੰਦਰ ਕੁਮਾਰ ਆ ਮੁੰਡੇ ਨੇ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਬਸ ਫਿਰ ਮੁੰਡਾ ਬੰਨੀ ਰੱਖਿਆ ਜੀ। ਇੱਕ ਘੰਟੇ ਬਾਅਦ ਪੁਲਿਸ ਆਈ ਹੈ ਜੀ ਰਾਤ ਪੂਰੇ ਇੱਕ ਘੰਟੇ ਬਾਅਦ, ਫੋਨ ਕਰਦੇ ਕਰਦੇ ਇੱਕ ਘੰਟੇ ਬਾਅਦ ਪੁਲਿਸ ਆਈ ਹੈ। ਪੂਰਾ ਅੱਡਾ ਇਕੱਠਾ, ਪੁਲਿਸ ਵਾਲਾ ਕਹਿੰਦਾ ਗਵਾਹੀ ਲਿਆਓ। ਦੱਸੋ ਜੀ ਗਵਾਹੀ ਕਿਹਦੀ ਹੈ? ਇੱਥੇ ਪੂਰਾ ਜਦ ਅੱਡਾ ਇਕੱਠਾ, ਪੁਲਿਸ ਵਾਲਾ ਤਾਂ ਵੀ ਕਹਿੰਦਾ ਗਵਾਹੀ ਲਿਆਓ।
ਕੀ ਸੀਸੀਟੀਵੀ ਨਹੀਂ ਹੁਣ ਦੇਖੀ?
ਸਭ ਕੁਛ ਉਹਨੂੰ ਪਤਾ, ਕਹਿੰਦਾ ਪਹਿਲੇ ਗਵਾਹੀ ਦਿਓ ਫਿਰ ਪਰਚਾ ਦਰਜ ਕਰਨਾ ਜੀ। ਦੱਸੋ ਜੀ ਪੂਰਾ ਅੱਡਾ ਇਕੱਠਾ ਦਾ, ਮੁਲਾਜ਼ਮ ਵੀ ਇਆਂ ਬੋਲਣ ਦੇ ਵੀ ਪਹਿਲਾਂ ਗਵਾਹੀ ਦਿਓ।
ਕੀ ਪੁਲਿਸ ਵਾਲਿਆਂ ਨੇ ਫਿਰ ਉਹਨੂੰ ਬੰਦੇ ਨੂੰ ਕਾਬੂ ਕੀਤਾ, ਫੜਿਆ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਇਹਦੇ ਤੇ ਵਿਰੋਧ ਪੂਰਾ, ਫੜੇ ਜਾਣਗੇ ਸਾਰੇ ਬੰਦੇ। ਅਸੀਂ ਪੂਰਾ ਧਰਨਾ ਲਾ ਦੇਣਾ ਜੇ ਇਹਦੇ ਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਨਾ ਹੋਈ, ਅਸੀਂ ਅੱਡੇ ਦੇ ਵਿੱਚ ਪੂਰਾ ਧਰਨਾ ਲਾਵਾਂਗੇ ਜੀ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੋਹਿਤ।
ਕੀੜੀ ਅੱਡੇ 'ਚ ਰਹਿੰਦੇ ਹੋ?
ਹਾਂਜੀ।
ਕੀ ਗੱਲਬਾਤ ਹੋਈ ਹੈ? ਇੱਕ ਲੜਾਈ ਹੋਈ ਆ, ਸੀਸੀਟੀਵੀ ਵੀ ਸਾਹਮਣੇ ਆਈ ਹੈ ਤੁਹਾਡੇ ਸਾਹਮਣੇ ਦੁਕਾਨ ਤੇ।
ਗੱਲਬਾਤ ਕੋਈ ਨਹੀਂ ਜੀ, ਉਹ ਪੈਸੇ ਪਵਾਉਣ ਆਏ ਆ ਫੋਨ 'ਚ ਤੇ ਉਹਨਾਂ ਨੂੰ ਕਿਹਾ ਉਹਦਾ ਚਾਰਜ ਲੱਗਣਾ ਥੋੜ੍ਹਾ ਜਿਹਾ, ਜੋ ਵੀ ਹੁੰਦਾ ਹੋਏਗਾ 10-15 ਰੁਪਏ, 20 ਰੁਪਏ। ਉਹਦੇ 'ਚ ਗੱਲ ਹੋਈ ਆ ਤੇ ਇੰਨੇ 'ਚ ਉਹਨਾਂ ਗਾਲ ਕੱਢਤੀ ਆ। ਗਾਲ ਕੱਢਣ ਦੇ ਬਾਅਦ ਉਹਨਾਂ ਨੇ ਫੋਨ ਕੀਤਾ ਕਿਸੇ ਬੰਦੇ ਨੂੰ, ਉਹ ਬੰਦੇ ਆਏ ਆ, ਉਹ ਦੁਕਾਨ ਦੇ ਅੰਦਰ ਤੱਕ ਸੀਸੀਟੀਵੀ 'ਚ ਤੁਸੀਂ ਦੇਖਿਆ ਹੋਣਾ, ਅੰਦਰ ਤੱਕ ਆਏ ਆ ਤੇ ਤੇਜ਼ ਹਥਿਆਰ ਜਿਹੜੇ ਉਹਦੇ ਕੋਲ ਸੀਗੇ ਤੇਜ਼ ਧਾਰ ਵਾਲੇ, ਉਹਨਾਂ ਨਾਲ ਹਮਲਾ ਕਰਤਾ। ਉਹਦੇ ਬਾਅਦ ਇੱਕ ਬੰਦਾ ਅਸੀਂ ਇੱਥੇ ਫੜ ਲਿਆ ਉਹਨਾਂ ਦਾ ਜਿਹਨੇ ਹਮਲਾ ਕੀਤਾ ਸੀ, ਉਹ ਪੁਲਿਸ ਦੇ ਹਵਾਲੇ ਕਰਤਾ। ਤੇ ਸਾਨੂੰ ਜਿਹੜਾ ਇਹ ਜਿਹੜੇ ਜਿੰਨੇ ਵੀ ਅਨਸਰ ਹੈਗੇ ਚਿੱਟੇ ਵਾਲੇ ਜਿੰਨੇ ਵੀ, ਪੁਲਿਸ ਇਹਨਾਂ 'ਤੇ ਕਾਰਵਾਈ ਕਰੇ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਹੈ।
ਕਿੰਨੇ ਬੰਦੇ ਸੀਗੇ ਜਿਹੜੇ ਹਮਲਾ ਕੀਤਾ ਜਿਹਨਾਂ ਆ ਕੇ?
ਚਾਰ ਬੰਦੇ ਸੀ ਟੋਟਲ। ਦੋ ਜਣੇ ਨੋਵਾ ਗੱਡੀ 'ਚ ਆਏ ਆ ਤੇ ਦੋ ਜਣੇ ਮੋਟਰਸਾਈਕਲ 'ਤੇ ਆਏ ਆ। ਜਿਨ੍ਹਾਂ ਨੂੰ ਫੋਨ ਕਰਕੇ ਬੁਲਾਇਆ, ਉਹ ਆਇਆ ਮੋਟਰਸਾਈਕਲ 'ਤੇ। ਨੋਵਾ ਗੱਡੀ ਵਾਲੇ ਪਹਿਲੇ ਸੀ ਜਿਹਨਾਂ ਨਾਲ ਗੱਲ ਹੋਈ ਆ।
ਸੱਟ ਪੇਟ ਵੀ ਲੱਗੀ ਕੋਈ ਕਿਸੇ ਦੇ?
ਹਾਂਜੀ, ਸੱਟ ਲੱਗੀ ਆ, ਜਿਹੜਾ ਦੁਕਾਨਦਾਰ ਉਹਦੇ ਸੱਟ ਲੱਗੀ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਜੀ।
ਦੇਖੋ, ਜੋ ਸੂਬੇ ਦੇ ਹਾਲਾਤ ਚੱਲ ਰਹੇ ਆ, ਉਹ ਬਹੁਤ ਹੀ ਮਾੜੇ ਚੱਲਦੇ ਪਏ ਆ। ਅੱਜ ਕੋਈ ਵੀ ਬੰਦਾ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਆਮ ਨਾਗਰਿਕ ਹੈ, ਕਿਸੇ ਨੂੰ ਕੋਈ ਪਤਾ ਨਹੀਂ ਵੀ ਮੈਂ ਘਰ ਠੀਕ ਠਾਕ ਜਾਣਾ ਜਾਂ ਨਹੀਂ ਜਾਣਾ। ਜਿਸ ਤਰ੍ਹਾਂ ਕਰੋਨਾ ਦੀ ਬਿਮਾਰੀ ਆਈ ਸੀ, ਸੇਮ ਉਹੀ ਬਿਮਾਰੀ 2022 ਤੋਂ ਲੈ ਕੇ ਅੱਜ 25 ਹੋ ਗਈ ਹੈ। ਕਿ ਜਿਸ ਦਿਨ ਦੀ ਸਰਕਾਰ ਝਾੜੂ ਵਾਲੇ ਆਈ ਦੀ, ਉਸ ਦਿਨ ਤਾਂ ਸਮਝ ਲਓ ਵੀ ਕਰੋਨਾ ਹੀ ਹੈ। 17 ਤੋਂ 22 ਤੱਕ ਕਦੀ ਕਿਸੇ ਨੇ ਨਹੀਂ ਦੇਖਿਆ ਵੀ ਯਾਰ ਕਿਤੇ ਗੋਲੀ ਚੱਲ ਰਹੀ ਹੈ, ਕਿਤੇ ਲੁੱਟ ਖੋਹ ਹੋਈ ਕਰਦੀ ਹੈ। ਇਹਨਾਂ ਦੀ ਨੀਂਹ ਜਿਹੜੀ ਹੈ, ਇਹ ਗੈਂਗਸਟਰਾਂ ਕੋਲੋਂ ਪੈਸੇ ਲੈ ਕੇ ਇਲੈਕਸ਼ਨ ਲੜੇ ਦੇ ਆ, ਤੇ ਜਦੋਂ ਜਿਨ੍ਹਾਂ ਬੰਦਿਆਂ ਕੋਲੋਂ ਪੈਸੇ ਲੈ ਕੇ ਇਲੈਕਸ਼ਨ ਲੜੇ ਦਾ, ਤੇ ਉਹਨਾਂ ਬੰਦਿਆਂ ਤੇ ਫਿਰ ਆਤੰਕ ਫੈਲਾਉਣਾ ਹੀ ਹੈ। ਔਰ ਅੱਜ ਸਾਡਾ ਕੀੜੀ ਅੱਡਾ ਹੈ, ਇੱਥੇ ਮੈਂ ਪਤਾ ਲੈਣ ਵਾਸਤੇ ਆਇਆ ਵੀ ਰਾਤ ਇਹ ਨਹੀਂ ਪਤਾ ਵੀ ਉਹ ਹਮਲੇ ਦੀ ਨੀਅਤ ਨਾਲ ਆਏ ਦੇ ਜਾਂ ਲੁੱਟਣ ਦੀ ਨੀਅਤ ਨਾਲ ਆਏ ਦੇ ਸੀ, ਪਰ ਉਹ ਤਗੜੇ ਜਵਾਨ ਬਦਮਾਸ਼ ਆਦਮੀ, ਉਹਨਾਂ ਪਰਲੇ ਪਾਸੇ ਬਾਹਰ ਉਹ ਗਾਲਾਂ ਕੱਢਦੇ ਸੀ ਤੇ ਦੁਕਾਨਦਾਰ ਨੇ ਕਿਹਾ ਵੀ ਗਾਲਾਂ ਨਾ ਕੱਢੋ ਇੱਥੇ ਬਈ, ਇਸੇ ਗੱਲ 'ਚ ਨੋਕ ਝੋਕ ਹੋਈ, ਉਹਨਾਂ ਆਪਣੇ ਇੱਧਰ ਕਿਰਚ ਪਾਈ ਦੀ, ਉਹ ਕੱਢ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਬਾਂਹ ਗਾਂਹ ਕੀਤੀ ਤੇ ਬਾਂਹ ਦੀਆਂ ਜਿਹੜੀਆਂ ਨਾੜਾਂ ਵੱਢੇ ਗਈਆਂ ਔਰ ਲੋਕਾਂ ਨੇ ਬੰਨ੍ਹ ਲਿਆ ਇੱਥੇ। ਤੇ ਪੁਲਿਸ ਦਾ ਦੇਖੋ, ਇਹਦੀ ਜਿੱਦਾਂ ਪੁਲਿਸ ਦੇ ਆਪ ਕਰਿੰਦੇ ਨਹੀਂ ਛੱਡੇ ਹੁੰਦੇ, ਇੱਕ ਘੰਟੇ ਬਾਅਦ ਪੁਲਿਸ ਆਉਂਦੀ ਹੈ ਤੇ ਉਹਨਾਂ ਨੂੰ ਕਹਿੰਦੇ ਗਵਾਹ ਦੱਸੋ ਕਿਹੜਾ ਹੈ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਖਾਕੀ ਵਰਦੀ ਵਾਲਿਆਂ ਨੂੰ, ਤੁਹਾਨੂੰ ਤਨਖਾਹ ਕਦੀ ਮਿਲਦੀ ਹੈ ਭਾਈ? ਜਦ ਇੱਥੇ 50-100 ਬੰਦਾ ਇਕੱਠਾ ਸੀ ਤੇ ਤੁਹਾਨੂੰ ਗਵਾਹ ਨਹੀਂ ਲੱਭ ਰਿਹਾ? ਤੇ ਫਿਰ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਸਾਰੀ ਪਿਕਚਰ ਬਣੀ ਦੀ ਹੈ। ਬੇਸਿਕਲੀ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਤਕਰੀਬਨ ਤਕਰੀਬਨ ਇਹ ਕੋਈ ਆਮ ਜਨਤਾ ਦੀ ਰੱਖਿਆ ਕਰਨ ਵਾਲੀ ਨਹੀਂ ਹੈਗੀ। ਇਹ ਝਾੜੂ ਵਾਲਿਆਂ ਦੇ ਬੇਸਿਕਲੀ ਮੇਨ ਵਰਕਰ ਹੀ ਇਹ ਨੇ। ਇਸ ਕਰਕੇ ਮੇਰੀ ਸਾਰੇ ਲੋਕਾਂ ਦੇ ਅੱਗੇ ਬੇਨਤੀ ਹੈ, ਆਉਣ ਵਾਲਾ ਟਾਈਮ ਜਿਹੜਾ ਹੈ ਉਹ ਤਗੜੇ ਹੋ ਕੇ ਇਹਨਾਂ ਨੂੰ ਕਿਨਾਰਾ ਕਰੋ ਤੇ ਚੰਗੇ ਬੰਦੇ ਨੂੰ ਵੋਟਾਂ ਪਾਓ।